ਤਾਂ ਜੀ ਤੁਹਾਡੀ ਨੂੰਹ ਤੇ ਪੋਤੀਆਂ, ਉਹਨਾਂ ਨੇ ਦੋਸ਼ ਲਾਇਆ ਸੀ ਕਿ ਸਾਡੀ ਦਾਦੀ ਨੇ ਸਾਨੂੰ ਘਰੋਂ ਕੱਢਤਾ।
ਗੱਲ ਸੁਣੀ ਜੀ, ਦੇਖੋ ਜੀ, ਮੇਰੀ ਕੁੱਟ ਮਾਰ ਕਰਦੀ ਆ, ਮੈਂ ਰੱਖਣੀ ਨਹੀਂ, ਮੇਰਾ ਥਾਂ ਆ, ਮੈਂ ਤੜਾਤਾ, ਮੇਰਾ ਇੰਤਕਾਲ ਹੁਣ ਚੱਲ ਜਾਣਾ। ਹਾਂ, ਮੈਂ ਰੱਖਣੀ ਨਹੀਂ ਇਹਨੂੰ, ਵੇਚ ਵੇਚਤਾ ਆਪਦਾ ਥਾਂ। ਉਹ ਦੁਖੀ ਕਰੀ ਪਈ ਆ ਪੁੱਤ ਮੈਂ ਵੀ ਮੇਰੀ ਅੰਤ ਇਹਦੀ ਅੰਤ ਚੱਕੀ ਪਈ ਆ। ਹਾਂ, ਦੁਖੀ ਬਹੁਤ ਆ ਪੁੱਤ, ਮੈਂ ਕੀ ਦੱਸਾਂ, ਨਹੀਂ ਮੈਂ ਦੁਖੀ ਆ। ਮੈਂ ਐਸੇ ਮੈਨੂੰ ਗੱਲਾਂ ਬੋਲਦੀ ਆ, ਬਹੁਤ ਗੰਦ ਪੜਦੀ ਆ। ਚੋਰੀ ਵਿਆਹ ਕਰਾਇਆ, ਛੇ ਸੱਤ ਤਾਂ ਵਿਆਹ ਕਰਾ ਲਏ ਨੇ। ਹਾਂ, ਛੇ ਸੱਤ ਵਿਆਹ ਹੋ ਗਏ ਨੇ।
ਇਹਨੂੰ ਬੁੜੀ ਨੂੰ ਕੁੱਟ ਕੇ ਬਾਹਰ ਨੰਗੀ ਕੱਢ ਦਿੱਤਾ। ਇਹ ਸਾਡੀ ਗਲੀ ਦੇ ਵਿੱਚ ਫਿਰ ਰਹੀ ਆ ਨੰਗੀ। ਸਾਰੀ ਪੰਚਾਇਤ, ਬੁੜੀਆਂ ਸਾਰੇ ਅਸੀਂ ਉਹਦੇ ਘਰੇ ਆਏ। ਇੱਥੇ ਇੱਥੇ ਆਏ ਤਾਂ ਆਉਂਦਿਆਂ ਨੂੰ ਸਾਨੂੰ ਉਹਨਾਂ ਨੇ ਫੜ ਲਿਆ। ਸਾਡੇ ਨਾਲ ਇੰਨੀ ਕੁੱਟਮਾਰ ਕੀਤੀ ਅਤੇ ਸਾਡੀ ਪੰਚਾਇਤ ਸਾਰੇ ਅਸੀਂ ਸੀਗੇ, ਮੇਰੇ ਨਾਲ ਖੁਦ ਮੇਰੇ ਨਾਲ ਕੀਤੀ ਉਹਨਾਂ ਨੇ ਕੁੱਟਮਾਰ।
ਵੀਹ ਦਿਨ ਹੋਏ ਸੀਗੇ ਆਪਦੇ ਇਹਨਾਂ ਦੇ ਪਤੀ ਦੀ ਡੈਥ ਹੋਈ ਦੀ, ਵੀਹ ਦਿਨਾਂ ਬਾਅਦ ਇਹਨਾਂ ਨੇ ਪਿੰਡ ਦੇ ਵਿੱਚ ਹੀ ਸ਼ਾਦੀ ਕਰਵਾ ਲਈ।
ਜੀ ਤਿੰਨ ਸਾਲ ਤੋਂ ਬੱਚਿਆਂ ਸਮੇਤ ਰਹਿ ਰਹੀ ਆ ਉਰੇ, ਠੀਕ ਹੈ ਜੀ। ਉਹਨੇ ਪਿੰਡ 'ਚ ਵਿਆਹ ਕਰਾਇਆ, ਫਿਰ ਬਾਹਰ ਕਰਾਇਆ। ਵਿਆਹ ਨੂੰ ਤਾਂ ਦੋ ਮਿੰਟੇ ਸਮਝਦੀ ਆ, ਦੋ ਮਿੰਟ ਬਾਅਦ ਵਿਆਹ ਕਰਾ ਲੈਂਦੀ ਆ।
ਜਿੱਥੇ ਉਹਨੇ ਵਿਆਹ ਕਰਵਾਇਆ, ਉਹ ਉਹਨੂੰ ਆਪਣੇ ਆਦਮੀ ਨੂੰ ਕਹਿ ਰਹੀ ਆ ਮੈਂ ਆਪਾਂ ਨੇ ਇੱਥੇ ਰਹਿਣਾ, ਤੇ ਸਾਨੂੰ ਧਮਕੀਆਂ ਦੇ ਰਹੀ ਆ ਉਹ ਪਿੰਡ ਵਾਲਿਆਂ ਨੂੰ। ਇੰਨੀ ਕੁ ਜ਼ਿਆਦਾ ਬਦਮਾਸ਼ ਤੀਵੀਂ ਆ, ਉਹਦੇ ਵਰਗਾ ਸਾਡੇ ਪਿੰਡ ਵਿੱਚ ਕੋਈ ਵੀ ਨਹੀਂ।
ਅਸੀਂ ਕਹਿੰਦੇ ਵੀ ਪਿਆਰ ਨਾਲ ਰਹਿ ਲਓ, ਰੋਟੀ ਪਾਣੀ ਉਹਨੂੰ ਦੇ ਦੂ, ਤੇ ਇਹ ਦਿੰਦੀ ਨਹੀਂ, ਆਪ ਬਾਹਰ ਫਿਰਦੀ ਰਹਿੰਦੀ ਆ, ਕਰੈਕਟਰਲੈਸ ਹੈਗੀ ਆ ਤੇ ਬਾਹਰ ਮਾੜੇ ਚੰਗੇ ਕੰਮ ਕਰਦੀ ਆ। ਪਿੰਡ ਦੇ ਵਿੱਚ ਅਸਰ ਪੈਂਦਾ ਜੀ ਬੱਚਿਆਂ ਤੇ। ਤਿੰਨ ਸਾਲ ਤੋਂ ਤਿੰਨ ਪੰਚਾਇਤਾਂ ਬਦਲ ਗਈਆਂ, ਕਿਸੇ ਦੀ ਇਹ ਗੱਲ ਨਹੀਂ ਮੰਨਦੀ। ਨਾ ਕੋਈ ਇੱਕ ਵੀ ਬੰਦਾ ਤੁਸੀਂ ਇਹਦੇ ਮਗਰ ਖੜਾ ਦਿਓ ਲਿਆ ਕੇ, ਅਸੀਂ ਮੰਨ ਜਾਂਗੇ।
ਤੇ ਐਮ ਐਲ ਏ ਸਾਹਿਬ ਨੇ ਹਰਦੀਪ ਮੁੰਡੀਆਂ, ਉਹਨਾਂ ਨੇ ਸਾਨੂੰ ਪੰਚਾਇਤ ਇੱਥੇ ਆਪਣੇ ਪੁਲਿਸ ਮੁਲਾਜ਼ਮ ਭੇਜੇ ਚਾਰ ਪੰਜ, ਤੇ ਉਹਨਾਂ ਨੇ ਉਹਨੂੰ ਇੱਥੋਂ ਭਜਾਇਆ ਸਾਡੇ ਕੋਲੋਂ। ਜੋ ਸਾਡੇ ਨਾਲ ਧੱਕਾ ਉਹਨੇ ਸਾਡੇ ਨਾਲ ਧੱਕਾ ਕੀਤਾ, ਹਾਲਾਂਕਿ ਅਸੀਂ ਉਹਦੇ ਨਾਲ ਕੋਈ ਧੱਕਾ ਨਹੀਂ ਕੀਤਾ।
ਉਹ ਆਪਦੇ ਬੱਚੇ ਲੈ ਕੇ ਉੱਥੇ ਚਲੇ ਜਾਵੇ ਜਿੱਥੇ ਉਹਨਾਂ ਨੇ ਆਪਦੀ ਸ਼ਾਦੀ ਕਰਵਾਈ ਆ। ਇਹਨਾਂ ਨੂੰ ਸੁੱਖ ਦੇ ਸਾਹ ਲੈਣ ਦੇਣ। ਪਹਿਲਾਂ ਉਹਨੇ ਆਪਦਾ ਬੰਦਾ ਵੀ ਉਹਨਾਂ ਨੇ ਮਾਰਿਆ ਵਾ।
ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਪੰਜੇਟਾ ਦੇ ਵਿੱਚ ਬੀਤੇ ਦਿਨ ਇੱਕ ਔਰਤ ਤੇ ਉਹਦੀਆਂ ਮਾਸੂਮ ਦੋ ਬੱਚੀਆਂ ਤੇ ਇੱਕ ਲੜਕੇ ਨੇ ਆਪਣੀ ਦਾਦੀ ਤੇ ਦੋਸ਼ ਲਗਾਇਆ ਸੀ ਕਿ ਸਾਨੂੰ ਧੱਕੇ ਦੇ ਨਾਲ ਘਰੋਂ ਕੱਢ ਦਿੱਤਾ ਗਿਆ, ਰਾਤ ਨੂੰ ਅਸੀਂ ਮੀਂਹ ਦੇ ਵਿੱਚ, ਬਰਸਾਤ ਦੇ ਵਿੱਚ ਅ, ਰਾਤ ਕੱਟਣ ਲਈ ਮਜਬੂਰ ਹੋਏ ਹਾਂ। ਉਹ ਬਜ਼ੁਰਗ ਮਾਤਾ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ ਕਿ ਅਸਲ ਸੱਚਾਈ ਕੀ ਸੀ। ਮਾਤਾ ਜੀ, ਤੁਹਾਡੀ ਨੂੰਹ ਤੇ ਪੋਤੀਆਂ, ਉਹਨਾਂ ਨੇ ਦੋਸ਼ ਲਾਇਆ ਸੀ ਕਿ ਸਾਡੀ ਦਾਦੀ ਨੇ ਸਾਨੂੰ ਘਰੋਂ ਕੱਢਤਾ।
ਅੱਛਾ, ਮੈਂ ਤਾਂ ਕੱਢਿਆ ਨਹੀਂ ਜੀ ਨਾ, ਮੈਨੂੰ ਬਹੁਤ ਗਾਲਾਂ ਕੱਢਦੀਆਂ ਨੇ ਗੰਦੀਆਂ, ਉਹ ਕੁੱਟ ਮਾਰ ਮੇਰੀ ਬਹੁਤ ਕਰਦੀਆਂ ਨੇ, ਉਹ ਵੀ ਕਰਦੀ ਆ, ਨਹਾਉਣ ਮੈਨੂੰ ਦਿੰਦੀ ਵੀ ਲੋਕਾਂ ਤੋਂ ਪਾਣੀ ਲੈ ਕੇ ਆਉਂਦੀ ਆ। ਹੁਣ ਪੁੱਤ ਕੀ ਕਹਾਂ ਫਿਰ?
ਨਹੀਂ, ਉਹ ਕਹਿੰਦੇ ਜੀ ਮੇਰੇ ਨਾਮ ਤੇ ਵਿਰਾਸਤ ਕਰਤੀ ਪਿਆ, ਮਕਾਨ ਮੇਰੇ ਨਾਮ ਤੇ ਕਰਤਾ ਮੇਰੀ ਸੱਸ ਨੇ ਪਹਿਲਾਂ, ਤੁਸੀਂ ਕੀਤਾ ਉਹਦੇ ਨਾਮ ਤੇ?
ਪਹਿਲਾਂ ਨੌ ਹੋ ਕਰਾ ਲਿਆ ਸੀ, ਹੁਣ ਮੈਂ ਤਰਾਤਾ ਲੁਧਿਆਣੇ। ਹਾਂ,
ਉਹ ਕਹਿੰਦੀ ਮੈਂ ਵਿਆਹ ਕਰਾਇਆ ਤਾਂ ਪਰ ਮੁ- ਬੱਚਿਆਂ ਨੂੰ ਖਰਚਾ ਦੇਣ ਆਈ ਸੀ, ਕਹਿੰਦੀ ਮੈਂ ਪੰਦਰਾਂ ਹਜ਼ਾਰ ਮੈਂ ਸਿਲੰਡਰ ਭਰਾ ਕੇ ਦਿੱਤਾ, ਮੈਂ ਮੇਰਾ ਦਸ ਹਜ਼ਾਰ ਰੁਪਇਆ ਵੀ ਕਹਿੰਦੀ ਘਰੇ ਪਿਆ, ਪਰ ਮੈਨੂੰ ਕੱਢਤਾ ਬਾਹਰ।
ਗੱਲ ਸੁਣੀ ਜੀ, ਦੇਖੋ ਜੀ, ਮੇਰੀ ਕੁੱਟ ਮਾਰ ਕਰਦੀ ਆ, ਮੈਂ ਰੱਖਣੀ ਨਹੀਂ, ਮੇਰਾ ਥਾਂ ਆ, ਮੈਂ ਤੜਾਤਾ, ਮੇਰਾ ਇੰਤਕਾਲ ਹੁਣ ਚੱਲ ਜਾਣਾ। ਹਾਂ, ਮੈਂ ਰੱਖਣੀ ਨਹੀਂ ਇਹਨੂੰ, ਵੇਚ ਵੇਚਤਾ ਆਪਦਾ ਥਾਂ। ਹਾਂ, ਮੈਨੂੰ ਕੁੱਟਿਆ ਰੋ- ਜੇ ਦੋ ਸਾਲ ਹੋ ਗਏ ਮੈਨੂੰ ਕੁੱਟਦੀ ਨੂੰ, ਮੇਰਾ ਪੁੱਤ ਮੇਰਾ ਮਾਰਿਆ ਉਹਨੇ ਦੋ ਸਾਲ, ਹੈਂ, ਡੇਢ ਸਾਲ ਹੋ ਗਏ ਉਹਨੂੰ ਮਾਰੇ ਨੂੰ। ਇੱਕ ਨੇ ਕਹੀ ਤੈਨੂੰ ਮਾਰਨਾ। ਹਾਂ, ਬਹੁਤ ਕੁੱਟਦੀ ਹੈ ਜੀ। ਨੰਗੀ ਮੈਂ ਬਾਹਰ ਕੱਢੀ, ਜੇ ਮੈਂ ਇੱਥੇ ਨਹਾਉਣੀ ਹੈ ਤਾਂ ਫਿਰ ਮੇਰੀ ਫੋਟੋ ਖਿੱਚਦੀ ਹੈ। ਹਾਂ, ਬਹੁਤ ਮੈਨੂੰ ਉਹ ਕਰਦੀ ਆ ਕੁੱਟ ਮਾਰ ਮੇਰੀ, ਬੈਠਣ ਮੈਨੂੰ ਨੀ ਦਿੰਦੀ, ਪਾਣੀ ਮੈਨੂੰ ਨਹੀਂ ਭਰਨ ਦਿੰਦੀ, ਪੈਣ ਮੈਨੂੰ ਨੀ ਦਿੰਦੀ, ਪੱਖਾ ਨਹੀਂ ਲਾਉਣ ਦਿੰਦੀ ਮੈਨੂੰ। ਮੈਂ ਬਹੁਤ ਔਖੀ, ਪੰਦਰਾਂ ਸੌ ਰੁਪਇਆ ਭਰ ਕੇ ਆਈ ਹਾਂ ਬਿੱਲ ਦਾ। ਹਾਂ, ਬਹੁਤ ਦੁਖੀ ਘੜੀਆਂ ਪਈਆਂ ਪੁੱਤ ਮੈਂ ਵੀ ਮੇਰੀ ਅੰਤ ਇਹਦੀ ਅੰਤ ਚੱਕੀ ਪਈ ਆ। ਹਾਂ, ਦੁਖੀ ਬਹੁਤ ਆ ਪੁੱਤ, ਮੈਂ ਕੀ ਦੱਸਾਂ, ਨਹੀਂ ਮੈਂ ਦੁਖੀ ਹਾਂ। ਮੈਂ ਇਹਦੇ ਮੈਨੂੰ ਗੱਲਾਂ ਬੋਲਦੀ ਆ, ਬਹੁਤ ਗੰਦ ਵੜਦੀ ਆ। ਹਾਂ, ਬਹੁਤ ਗੰਦ ਵੜਦੀ ਆ ਪੁੱਤ ਮੈਨੂੰ। ਮੇਰੀ ਕੀ ਲੱਗਦੀ ਆ ਹੁਣ, ਜਾਂ ਵਿਆਹ ਕਰਾ, ਚੋਰੀ ਵਿਆਹ ਕਰਾਇਆ, ਛੇ ਸੱਤ ਤਾਂ ਵਿਆਹ ਕਰਾ ਲਏ ਨੇ। ਹਾਂ, ਛੇ ਸੱਤ ਵਿਆਹ ਹੋ ਗਏ ਨੇ। ਐ ਸੰਡੇ ਵਾਲੇ ਐਡਾ ਮੁੰਡਾ ਲੈ ਗਏ ਨੇ। ਹੈਂ, ਹੁਣ ਮੈਂ ਮਟਿਆਰਾਂ ਧੀਆਂ ਨਹੀਂ ਮੈਂ ਰੱਖ ਸਕਦੀ। ਦੇਖੋ ਜੀ, ਐਡੇ ਐਡੀਆਂ ਕੁੜੀਆਂ ਨੇ, ਨਹੀਂ ਰੱਖ ਸਕਦੀ। ਐਡਾ ਕੁ ਮੁੰਡਾ ਮੈਂ ਨਹੀਂ ਰੱਖ ਸਕਦੀ, ਮੈਂ ਵੰਡ ਕਰ ਦਿੱਤਾ, ਮੇਰਾ ਕੋਈ ਕਸੂਰ ਨਹੀਂ ਹੈਗਾ, ਇਹਨੇ ਵੇਚਦਾ ਆਪਦਾ। ਹਾਂ।
ਇਹ ਉਹ ਬਜ਼ੁਰਗ ਮਾਤਾ ਜਿਹੜੀ ਕਹਿੰਦੀ ਨਾਲ ਵਾਲਾ ਹਿੱਸਾ ਉਹ ਆਪਣਾ ਵੇਚ ਕੇ ਚਲੇ ਗਏ ਨੇ ਤੇ ਇੱਧਰ ਹੁਣ ਉਹਨਾਂ ਦਾ ਆਪਣਾ ਹਿੱਸਾ ਜਿਹਦੇ ਵਿੱਚ ਉਹਨਾਂ ਦੀ ਨੂੰ ਧੱਕੇ ਨਾਲ ਰਹਿਣਾ ਚਾਹੁੰਦੀ ਹੈ ਤੇ ਇਹਨਾਂ ਦੀ ਕੁੱਟਮਾਰ ਕਰਦੀ ਆ। ਹੁਣ ਪਿੰਡ ਦੇ ਲੋਕ ਵੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਬਜ਼ੁਰਗ ਮਾਤਾ ਸੀ, ਪਿੰਡ ਦੀਆਂ ਕੁਝ ਲੇਡੀਜ਼ ਵੀ ਨਾਲ ਨੇ। ਅਹ ਕੀ ਨਾਮ ਹੈ ਜੀ ਤੁਹਾਡਾ, ਕੀ ਹੋਇਆ ਸੀ?
ਕੌਰ, ਮੇਰਾ ਨਾਮ ਦਲਜੀਤ ਕੌਰ ਆ। ਅਸੀਂ ਜਦੋਂ ਇਹ ਬੁੜੀ, ਪਰਸੋਂ ਦੀ ਗੱਲ ਹੈ ਜੀ, ਇਹਨੂੰ ਬੁੜੀ ਨੂੰ ਕੁੱਟ ਕੇ ਬਾਹਰ ਨੰਗੀ ਕੱਢ ਦਿੱਤਾ। ਇਹ ਸਾਡੀ ਗਲੀ ਦੇ ਵਿੱਚ ਫਿਰ ਰਹੀ ਆ ਨੰਗੀ, ਤੇ ਅਸੀਂ ਪੰਚਾਇਤ ਨਾਲ ਫੋਨ ਕਰਕੇ ਗੱਲ ਕੀਤੀ ਸਾਰੀ ਪੰਚਾਇਤ ਨੇ ਬਈ ਆਪਾਂ ਨੇ ਉਹ ਬੁੜੀ ਇਸ ਤਰ੍ਹਾਂ ਫਿਰਦੀ ਆ, ਤਾਂ ਅਸੀਂ ਸਾਰੀ ਪੰਚਾਇਤ ਬੁੜੀਆਂ ਸਾਰੇ ਅਸੀਂ ਉਹਦੇ ਘਰੇ ਆਏ। ਇੱਥੇ ਇੱਥੇ ਆਏ ਤਾਂ ਆਉਂਦਿਆਂ ਨੂੰ ਸਾਨੂੰ ਉਹਨਾਂ ਨੇ ਫੜ ਲਿਆ, ਸਾਡੇ ਨਾਲ ਇੰਨੀ ਕੁੱਟਮਾਰ ਕੀਤੀ ਆ ਤੇ ਸਾਡੀ ਪੰਚਾਇਤ ਸਾਰੇ ਅਸੀਂ ਸੀਗੇ, ਮੇਰੇ ਨਾਲ ਖੁਦ ਮੇਰੇ ਨਾਲ ਕੀਤੀ ਆ ਉਹਨਾਂ ਨੇ ਕੁੱਟਮਾਰ। ਦੇਖੋ ਮੇਰੀ ਇਹ ਗਰਦਨ ਤੇ ਵੀ ਨਿਸ਼ਾਨ ਆ, ਮੇਰੇ ਗੋਲਡ ਦੀ ਚੈਨ ਪਾਈ ਹੋਈ ਸੀ, ਉਹ ਜਨਾਨੀ ਨੇ ਮੇਰੀ ਗੋਲਡ ਦੀ ਚੈਨ ਵੀ ਫੜ ਆਪਣੇ ਰੱਖ ਲਈ ਆ, ਮੈਨੂੰ ਇੱਥੋਂ ਲੱਭਣ ਨਹੀਂ ਦਿੱਤੀ ਹੈ ਕਿਤੇ ਵੀ। ਤੇ ਉਹ ਸਾਡੇ ਨੂੰ ਇਲਜ਼ਾਮ ਲਾਉਂਦੀ ਆ, ਕਹਿੰਦੇ ਤੁਸੀਂ ਜੱਟ ਲੋਕ ਮੇਰੀ ਬੁੜੀ ਨੂੰ ਵਿਗਾੜਦੇ ਹੋ, ਮੇਰੀ ਬੁੜੀ ਨੂੰ ਰੋਟੀ ਦਿੰਦੇ ਹੋ, ਮੈਂ ਇਹਨੂੰ ਮਾਰਨਾ, ਮੈਂ ਇਹਨੂੰ ਰੱਖਣਾ ਨੀਗਾ। ਜਿੱਥੇ ਉਹਨੇ ਵਿਆਹ ਕਰਵਾਇਆ ਉਹ ਉਹਨੂੰ ਆਪਣੇ ਆਦਮੀ ਨੂੰ ਕਹਿ ਰਹੀ ਆ ਮੈਂ ਆਪਾਂ ਨੇ ਇੱਥੇ ਰਹਿਣਾ, ਤੇ ਸਾਨੂੰ ਧਮਕੀਆਂ ਦੇ ਰਹੀ ਆ ਉਹ ਪਿੰਡ ਵਾਲਿਆਂ ਨੂੰ ਵੀ। ਪੰਚਾਇਤ ਇੰਨੀ ਵਾਰੀ ਪਿੰਡ ਦੇ ਮੈਂਬਰ ਆਏ ਨੇ ਤੇ ਬੁੜੀਆਂ ਆਈਆਂ ਨੇ, ਅਸੀਂ ਸਾਰੇ ਇਕੱਠੇ ਹੋ ਕੇ ਤੇ ਸਾਰਿਆਂ ਨੂੰ ਉਹਨੇ ਧਮਕਾ ਕੇ ਤੋਰਿਆ। ਇੰਨੀ ਕੁ ਜ਼ਿਆਦਾ ਬਦਮਾਸ਼ ਤੀਵੀਂ ਆ, ਉਹਦੇ ਵਰਗਾ ਸਾਡੇ ਪਿੰਡ ਵਿੱਚ ਕੋਈ ਵੀ ਨਹੀਂ।
ਨਹੀਂ, ਤੁਸੀਂ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ ਕੋਈ ਮੁਲਾਜ਼ਮਾਂ ਨੂੰ?
ਅਸੀਂ ਪ- ਪੁਲਿਸ ਮੁਲਾਜ਼ਮ ਬੁਲਾਏ ਨੇ, ਪੁਲਿਸ ਮੁਲਾਜ਼ਮ ਬੁਲਾਏ ਤਾਂ ਸਾਰਾ ਪਿੰਡ ਸਾਡਾ ਇੱਥੇ ਇਕੱਠਾ ਹੋਇਆ ਤੇ ਉਹਨੇ ਆਪਣਾ ਜੋ ਵੀ ਅੰਦਰ ਸਮਾਨ ਸੀ ਸਾਰਾ ਪੁਲਿਸ ਮੁਲਾਜ਼ਮਾਂ ਤੇ ਸਾਡੀ ਪੰਚਾਇਤ ਤੇ ਸਾਡੇ ਉੱਪਰ ਭਗਾ ਕੇ ਬਾਹਰੋਂ ਬਾਹਰ ਮਾਰਿਆ ਤੇ ਸਾਡੇ ਐਮਐਲਏ ਸਾਹਿਬ ਨੇ ਹਰਦੀਪ ਮੁੰਡੀਆਂ, ਉਹਨਾਂ ਨੇ ਸਾਨੂੰ ਪੰਚਾਇਤ ਇੱਥੇ ਆਪਣੇ ਪੁਲਿਸ ਮੁਲਾਜ਼ਮ ਭੇਜੇ ਚਾਰ ਪੰਜ, ਤੇ ਉਹਨਾਂ ਨੇ ਉਹਨੂੰ ਇੱਥੋਂ ਭਜਾਇਆ ਸਾਡੇ ਕੋਲੋਂ। ਜੋ ਸਾਡੇ ਨਾਲ ਧੱਕਾ ਉਹਨੇ ਸਾਡੇ ਨਾਲ ਧੱਕਾ ਕੀਤਾ, ਹਾਲਾਂਕਿ ਅਸੀਂ ਉਹਦੇ ਨਾਲ ਕੋਈ ਧੱਕਾ ਨਹੀਂ ਕੀਤਾ। ਅਸੀਂ ਉਹਨੂੰ ਆਪਣੇ ਪਿਆਰ ਦੇ ਨਾਲ, ਹਲੇਮੀ ਦੇ ਨਾਲ, ਪਿਆਰ ਨਾਲ ਸਮਝਾ ਰਹੇ ਸੀ ਵੀ ਤੂੰ ਆਪਣੀ ਸੱਸ ਨੂੰ ਰੱਖ। ਬਹੁਤ ਵਾਰੀ ਸਮਝਾਇਆ, ਪਰ ਉਹਨੇ ਸਾਡੇ ਪੰਚਾਇਤੀ ਮੈਂਬਰਾਂ ਦੀ ਵੀ ਬੇਇੱਜ਼ਤੀ ਕਰਕੇ ਭੇਜਿਆ ਇੱਥੋਂ। ਸਾਡੇ ਖੁਦ ਮਾਨਯੋਗ ਸਾਡੇ ਤਾਇਆ ਜੀ ਨੇ, ਜਿਨ੍ਹਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਉਹਨੇ, ਪਰ ਉਹ ਜਨਾਨੀ ਅਸੀਂ ਇਸ ਪਿੰਡ ਵਿੱਚ ਨਹੀਂ ਰਹਿਣ ਦੇਣੀ ਹੈਗੀ।
ਇਹ ਪਿੰਡ ਦੇ ਲੋਕ ਨੇ, ਲੇਡੀਜ਼ ਨੇ, ਕਹਿੰਦੇ ਕਿ ਬਜ਼ੁਰਗ ਨੂੰ ਉਹ ਲੇਡੀਜ਼ ਕੁੱਟਦੀ ਵੀ ਆ, ਰੋਟੀ ਵੀ ਨਹੀਂ ਦਿੰਦੀ, ਇਸ ਕਰਕੇ ਇਕੱਠੇ ਹੋਏ ਸੀ ਤਾਂ ਇਹਨਾਂ ਨਾਲ ਵੀ ਕੁੱਟਮਾਰ ਕੀਤੀ। ਪੰਚਾਇਤ ਵੀ ਸਾਡੇ ਨਾਲ ਖੜੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਿੰਡ ਦੀ ਪੰਚਾਇਤ ਤੇ ਕੁਝ ਲੋਕ ਸਾਡੇ ਨਾਲ ਸੀ। ਸਾਡੇ ਨਾਲ ਜੀਤਪਾਲ ਸਿੰਘ ਜੀ ਨੇ, ਜਿਨ੍ਹਾਂ ਤੇ ਦੋਸ਼ ਲੱਗਿਆ ਸੀ ਕਿ ਮਹਿਲਾ ਨੇ ਦੋਸ਼ ਲਾਇਆ ਸੀ ਕਿ ਮੇਰਾ ਮੋਬਾਈਲ ਖੋਹ ਲਿਆ, ਮੇਰੇ ਨਾਲ ਕੁੱਟਮਾਰ ਕਰਤੀ। ਬਾਈ ਜੀ, ਤੁਹਾਡੇ ਤੇ ਦੋਸ਼ ਲਾਇਆ ਮਹਿਲਾ ਨੇ ਵੀ ਮੇਰਾ ਮੋਬਾਈਲ ਫੋਨ ਖੋਹ ਲਿਆ, ਮੇਰੇ ਨਾਲ ਕੁੱਟਮਾਰ ਕੀਤੀ।
ਨਹੀਂ ਜੀ, ਪੰਚਾਇਤ ਸਾਰੀ ਉਸ ਟਾਈਮ ਹਾਜ਼ਰ ਸੀ, ਕੋਈ ਕੁੱਟਮਾਰ ਨਹੀਂ ਹੋਈ। ਬੀਬੀਆਂ ਨਾਲ ਉਹ ਬੋਲਦੀ ਸੀ, ਹਰੇਕ ਬੰਦੇ ਨੂੰ ਗਲਤ ਬੋਲਦੀ ਆ। ਆਲੇ ਦੁਆਲੇ ਗੁਆਂਢੀਆਂ ਨੂੰ ਪੁੱਛੋ ਵੀ ਬਹੁਤ ਪਰ ਤੰਗ ਪਰੇਸ਼ਾਨ ਕਰਦੀ ਸੀ। ਕੋਈ ਮੋਬਾਈਲ ਨਹੀਂ ਖੋਇਆ, ਕੋਈ ਕੁਛ ਨਹੀਂ। ਮੋਬਾਈਲ ਤਾਂ ਉਹਦਾ ਉਹ ਤੁਹਾਡੇ ਕੋਲ ਹੀ ਸੀਗਾ, ਤੁਸੀਂ ਮੂਵੀਆਂ ਦੇਖੀਆਂ ਨੇ, ਤੁਹਾਡੇ ਕੋਲ ਨਹੀਂ ਭੇਜੀਆਂ ਨੇ। ਮੋਬਾਈਲ ਦਾ ਤਾਂ ਵੈਸੇ ਹੀ ਲਾਉਂਦੀ ਆ। ਬਾਕੀ ਦੋ ਤਿੰਨ ਸਾਲ ਤੋਂ ਬਹੁਤ ਪਿੰਡ ਦੇ ਵਿੱਚ ਮਾਹੌਲ ਖਰਾਬ ਆ, ਝਗੜਾ ਹੋਈ ਜਾਂਦਾ ਵਾ, ਬੁ- ਬੀਬੀ ਨੂੰ ਕੁੱਟਦੀ ਆ। ਆਪਦਾ ਉਹਨੇ ਥਾਂ ਵੇਚ ਚੁੱਕੀ ਆ। ਇਹਦਾ ਥਾਂ ਉਹਨੇ ਬੀਬੀ ਥੋੜ੍ਹੀ ਜਿਹੀ ਮੰਨ ਲਓ ਸਿਆਣੀ ਹੋਣ ਨਾਤੇ ਉਹਨੂੰ ਨਹੀਂ ਪਤਾ ਸੀਗਾ ਕਾਗਜ਼ ਪੱਤਰਾਂ ਦਾ, ਚਾਰ ਸੌ ਵੀਹ ਚ ਆਪਦਾ ਨਾਂ ਕਰਾ ਕੇ ਪੁੰਨ ਹੇਵਾ ਉਹਨੇ ਪੱਕਾ ਕੰਮ ਕੀਤਾ ਵਾ। ਬਾਕੀ ਸਾਰਾ ਪਿੰਡ ਗਵਾਹ ਵਾ, ਪੰਚਾਇਤ ਸਾਡੇ ਨਾਲ ਆ, ਪੁਲਿਸ ਸਾਡੇ ਨਾਲ ਆ, ਤੇ ਬਾਕੀ ਕੋਈ ਵੀ ਇੱਕ ਵੀ ਬੰਦਾ ਉਹਦੇ ਨਾਲ ਸਾਨੂੰ ਦਿਖਾ ਦਿਓ ਪਿੰਡ ਦਾ ਵੀ ਇੱਕ ਵੀ ਬੰਦਾ ਉਹਦੇ ਨਾਲ ਤੁਰਦਾ ਹੋਵੇ।
ਪਰ ਉਹ ਕਹਿੰਦੀ ਮੇਰੇ ਬੱਚੇ ਸੀ ਇੱਥੇ, ਮੈਂ ਤਾਂ ਖਰਚਾ ਦੇਣ ਆਈ ਸੀਗੀ, ਮੈਂ ਸਿਲੰਡਰ ਭਰਾਤਾ ਸੀ, ਫੀਸਾਂ ਦਿੱਤੀਆਂ ਸੀ, ਦਸ ਹਜ਼ਾਰ ਰੁਪਏ ਅਲਮਾਰੀ 'ਚ ਪਿਆ ਸੀ, ਉਹ ਵੀ ਨਹੀਂ ਮੈਨੂੰ ਕੱਢਣ ਦਿੱਤਾ।
ਦੇਖੋ ਜੀ, ਤਿੰਨ ਸਾਲ ਤੋਂ ਬੱਚਿਆਂ ਸਮੇਤ ਰਹਿ ਰਹੀ ਆ ਉਰੇ, ਠੀਕ ਹੈ ਜੀ। ਉਹਨੇ ਪਿੰਡ 'ਚ ਵਿਆਹ ਕਰਾਇਆ, ਫਿਰ ਬਾਹਰ ਕਰਾਇਆ। ਵਿਆਹ ਨੂੰ ਤਾਂ ਦੋ ਮਿੰਟੇ ਸਮਝਦੀ ਆ, ਦੋ ਮਿੰਟ ਬਾਅਦ ਵਿਆਹ ਕਰਾ ਲੈਂਦੀ ਆ। ਤੇ ਉਸ ਤੋਂ ਬਾਅਦ ਬੱਚੇ ਇੱਥੇ ਹੀ ਰਹਿੰਦੇ ਸੀ। ਅਸੀਂ ਕਹਿੰਦੇ ਵੀ ਬੀਬੀ ਨੂੰ ਤੰਗ ਨਾ ਕਰੋ। ਹੁਣ ਹਰੇਕ ਦੇ ਘਰੇ ਜਾ ਕੇ ਬੀਬੀ ਰੋਟੀ ਪਾਣੀ ਖਾਂਦੀ ਆ। ਸਾਡੇ ਕਹਿੰਦੀ ਕਹਿੰਦੀ ਤੁਸੀਂ ਰੋਟੀ ਕਾਹਤੇ ਦਿੰਦੇ ਹੋ? ਹੁਣ ਜਦ ਕੋਈ ਭੁੱਖਾ ਆ ਗਿਆ, ਰੋਟੀ ਤਾਂ ਦੇਣੀ ਪੈਂਦੀ ਆ ਜੀ, ਕਿ ਨਹੀਂ? ਅਸੀਂ ਕਿਉਂ ਗਾਲਾਂ ਸੁਣੀਏ? ਤੇ ਇਸ ਕਰਕੇ ਬੱਚੇ ਪਿਆਰ ਨਾਲ ਰਹਿੰਦੇ ਨਹੀਂ। ਅਸੀਂ ਸਾਰਾ ਪਿੰਡ ਕਹਿੰਦੇ ਵੀ ਪਿਆਰ ਨਾਲ ਬੀਬੀ ਨੂੰ ਰੱਖ ਲਾ। ਤੇ ਉਹ ਜਦੋਂ ਬੱਚੇ ਵੀ ਨਾਲ ਇਹ ਕੁੱਟਮਾਰ ਕਰਨ ਲੱਗ ਜਾਂਦੇ, ਉਹ ਰੋਂਦੀ। ਉਦੋਂ ਨੰਗਰਾਂ ਬਾਤ ਨੰਗਰਾਂ ਬੀਬੀ ਬਾਹਰ ਭੇਜੀ ਇਹਨਾਂ ਨੇ ਧੱਕੇ ਮਾਰ ਕੇ। ਦੇਖੋ, ਉਹ ਵੀ ਸਿਆਣੀ ਆ। ਅਸੀਂ ਕਹਿੰਦੇ ਵੀ ਪਿਆਰ ਨਾਲ ਰਹਿ ਲਓ, ਰੋਟੀ ਪਾਣੀ ਉਹਨੂੰ ਦੇ ਦੂ, ਤੇ ਇਹ ਦਿੰਦੀ ਨਹੀਂ, ਆਪ ਬਾਹਰ ਫਿਰਦੀ ਰਹਿੰਦੀ ਆ, ਕਰੈਕਟਰਲੈਸ ਹੈਗੀ ਆ ਤੇ ਬਾਹਰ ਮਾੜੇ ਚੰਗੇ ਕੰਮ ਕਰਦੀ ਆ। ਪਿੰਡ ਦੇ ਵਿੱਚ ਅਸਰ ਪੈਂਦਾ ਜੀ ਬੱਚਿਆਂ ਤੇ। ਤਿੰਨ ਸਾਲ ਤੋਂ ਤਿੰਨ ਪੰਚਾਇਤਾਂ ਬਦਲ ਗਈਆਂ, ਕਿਸੇ ਦੀ ਇਹ ਗੱਲ ਨਹੀਂ ਮੰਨਦੀ। ਨਾ ਕੋਈ ਇੱਕ ਵੀ ਬੰਦਾ ਤੁਸੀਂ ਇਹਦੇ ਮਗਰ ਖੜਾ ਦਿਓ ਲਿਆ ਕੇ, ਅਸੀਂ ਮੰਨ ਜਾਂਗੇ। ਆ ਸਾਰੇ ਪੰਚ ਪਤਵੰਤੇ ਸੱਜਣ ਖੜੇ ਆ, ਇੱਕ ਵੀ ਬੰਦਾ ਇਹਦੇ ਨਾਲ ਹੋਵੇ ਤਾਂ ਤੁਸੀਂ ਗੱਲੇ ਛੱਡ ਦਿਓ। ਸਾਰਾ ਕੁਝ ਅਸੀਂ ਤੁਹਾਨੂੰ ਦੱਸ ਚੁੱਕੇ ਆ। ਆਹੀ ਬੇਨਤੀ ਆ ਵੀ ਇਹਨੂੰ ਆਪਦਾ ਪਿੰਡੋਂ ਕੱਢਿਆ ਜਾਵੇ ਜੀ ਬਸ।
ਜੀਤਪਾਲ ਸਿੰਘ ਜੀ, ਜਿਹੜੇ ਕਹਿੰਦੇ ਕਿ ਇੱਕ ਔਰਤ ਕਰਕੇ ਸਾਰੇ ਪਿੰਡ ਦਾ ਮਾਹੌਲ ਖਰਾਬ ਹੋ ਰਿਹਾ ਹੈ, ਸਾਰਾ ਪਿੰਡ ਇੱਕ ਪਾਸੇ ਪਰ ਇੱਕ ਔਰਤ ਹੀ ਦੂਜੇ ਪਾਸੇ ਹੈ। ਪਿੰਡ ਦੇ ਕੁਝ ਨੌਜਵਾਨ ਮੋਤਬਰ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਈ ਜੀ, ਕੀ ਕਹਿਣਾ ਚਾਹੁੰਦੇ?
ਸਿੰਘ ਆ ਜੀ। ਇਹ ਰਾਤ ਨੂੰ ਰੋਜ਼ ਇਹ ਕੁੱਟਦੀ ਹੈ ਜੀ, ਬਹੁਤ ਕੁੱਟਦੀ ਹੈ। ਪਰਸੋਂ ਦੇ ਨੇ ਨੰਗੀ ਕਰਕੇ ਇੱਥੋਂ ਕੱਢਤੀ ਘਰੋਂ। ਇੰਨਾ ਪਿੰਡ 'ਚ ਫਿਰੀ ਇਹ, ਬੁੜੀਆਂ ਲੈ ਕੇ ਆਈਆਂ ਵਿਚਾਰੀਆਂ ਇਕੱਠੀਆਂ ਕਰਕੇ।
ਤੇ ਬਹੁਤ ਕੁੱਟੀ ਹੈ।
ਕੁਝ ਹੋਰ ਲੋਕ ਵੀ ਸਾਡੇ ਨਾਲ ਨੇ। ਕੀ ਨਾਮ ਹੈ ਬਾਈ ਜੀ ਤੁਹਾਡਾ?
ਪਰਮਜੀਤ ਸਿੰਘ ਹੈ ਜੀ, ਪੰਚਾਇਤ ਮੈਂਬਰ ਅਸੀਂ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹਣਾ ਚਾਹੁੰਦੇ ਹਾਂ ਜੀ, ਇਹਨਾਂ ਨੇ ਚਾਰ ਪੰਜ ਵਿਆਹ ਕਰਾ ਲਏ। ਉਹਨਾਂ ਨੂੰ ਇਹ ਸਮਝਾਉਂਦੇ ਸੀਗੇ ਅਸੀਂ ਵੀ ਤੂੰ ਆਪਦੇ ਬੱਚੇ ਨਾਲ ਲੈ ਕੇ ਜਿੱਥੇ ਤੁਸੀਂ ਹੁਣ ਸ਼ਾਦੀ ਕਰਵਾਈ ਆ ਉੱਥੇ ਚਲੇ ਜਾਓ। ਇਸ ਤੋਂ ਪਹਿਲਾਂ ਇਹਨਾਂ ਨੇ ਵੀਹ ਦਿਨ ਹੋਏ ਸੀਗੇ ਆਪਦੇ ਇਹਨਾਂ ਦੇ ਪਤੀ ਦੀ ਡੈਥ ਹੋਈ ਦੀ, ਵੀਹ ਦਿਨਾਂ ਬਾਅਦ ਇਹਨਾਂ ਨੇ ਪਿੰਡ ਦੇ ਵਿੱਚ ਹੀ ਸ਼ਾਦੀ ਕਰਵਾ ਲਈ ਤੇ ਉਸ ਤੋਂ ਬਾਅਦ ਮਤਲਬ ਉਹਦੇ ਨਾਲ ਵੀ ਇਹਨਾਂ ਨੇ ਮਤਲਬ ਕੀ ਮ- ਕੀ ਕਰ ਲਿਆ। ਉਸ ਤੋਂ ਬਾਅਦ ਇਹਨਾਂ ਨੇ ਕਿਤੇ ਹੋਰ ਪਾਸੇ ਖੰਨੇ ਵਾਲੇ ਵਿਆਹ ਕਰਵਾ ਲਿਆ। ਹੁਣ ਇਹਨਾਂ ਨਾਲ ਯਾਰ ਥੋੜੀ ਨਹੀਂ ਬਣਦੀ, ਅਸੀਂ ਉਹਨੂੰ ਸਮਝਾਉਂਦੇ ਸੀਗੇ ਵੀ ਤੁਸੀਂ ਆਪਦਾ ਉੱਥੇ ਚਲੇ ਜਾਓ ਜਿੱਥੇ ਮਤਲਬ ਵਿਆਹ ਕਰਵਾਇਆ, ਆਪਦੇ ਬੱਚੇ ਲੈ ਕੇ ਤੁਸੀਂ ਆਪਦਾ ਹਿੱਸਾ ਤਾਂ ਵੇਚਤਾ। ਇਹਨਾਂ ਨੂੰ ਕੱਢਣਾ ਚਾਹੁੰਦੇ ਨੇ ਉਹ ਮਾਈ ਨੂੰ ਇੱਥੋਂ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹੋ ਵੀ ਉਹ ਆਪਦੇ ਬੱਚੇ ਲੈ ਕੇ ਉੱਥੇ ਚਲੇ ਜਾਵੇ ਜਿੱਥੇ ਉਹਨਾਂ ਨੇ ਆਪਦੀ ਸ਼ਾਦੀ ਕਰਵਾਈ ਆ। ਇਹਨਾਂ ਨੂੰ ਸੁੱਖ ਦੇ ਸਾਹ ਲੈਣ ਦੇਣ। ਪਹਿਲਾਂ ਉਹਨੇ ਆਪਦਾ ਬੰਦਾ ਵੀ ਉਹਨਾਂ ਨੇ ਮਾਰਿਆ ਵਾ। ਹਾਂਜੀ,
ਇਹ ਪੰਚਾਇਤ ਮੈਂਬਰ ਨੇ ਜਿਹੜੇ ਕਹਿੰਦੇ ਕਿ ਜਿੱਥੇ ਮੈਰਿਜ ਕਰਾਈ ਹੈ ਲੇਡੀਜ਼ ਉੱਥੇ ਹੀ ਜਾਵੇ ਤੇ ਬਜ਼ੁਰਗ ਨੂੰ ਤੰਗ ਪਰੇਸ਼ਾਨ ਨਾ ਕਰੇ। ਹੋਰ ਮੈਂਬਰ ਵੀ ਸਾਡੇ ਨਾਲ ਨੇ। ਕੀ ਕਹਿਣਾ ਚਾਹੁੰਦੇ ਮੈਂਬਰ ਸਾਹਿਬ?
ਮੈਂ ਬਚਿੱਤਰ ਸਿੰਘ, ਗ੍ਰਾਮ ਪੰਚਾਇਤ ਜੇਟਾ ਦਾ ਪੰਚ। ਜੋ ਕੁਛ ਇਹਨਾਂ ਦੇ ਘਰ 'ਚ ਹੋ ਰਿਹਾ, ਜੋ ਪਹਿਲਾਂ ਮੇਰੇ ਤੋਂ ਪਹਿਲਾਂ ਬੋਲਣ ਵਾਲਿਆਂ ਨੇ ਦੱਸਿਆ, ਬਿਲਕੁਲ ਸੱਚਾਈ ਆ। ਇੱਕ ਨੰਬਰ ਦੀ ਉਹ ਗਲਤ ਔਰਤ ਆ। ਇੱਥੋਂ ਤੁਰ ਕੇ ਉੱਥੇ ਬੈਠ ਕੇ ਉੱਥੇ ਚਲੇ ਗਈ, ਉੱਥੋਂ ਇੱਥੇ ਚਲੇ ਗਈ। ਪਹਿਲਾਂ ਜਿਹੜਾ ਉਹਨੂੰ ਹਿੱਸਾ ਦਿੱਤਾ ਸੀ ਮਕਾਨ ਦਾ, ਉਹ ਇੱਥੋਂ ਵੇਚ ਕੇ ਚਲੇ ਗਈ। ਤੇ ਹੁਣ ਮਾਤਾ ਮਾਤਾ ਦਾ ਹਿੱਸਾ ਵੀ ਉਹ ਕਹਿੰਦੀ ਆ ਵੀ ਇਹ ਕਦ ਮਰੇ ਮੈਂ ਵੇਚ ਕੇ ਜਾਵਾਂ। ਐਸਾ ਨਹੀਂ ਹੋਣ ਦੇਗਾ, ਪਿੰਡ ਨਹੀਂ ਹੋਣ ਦੇਗਾ। ਜੋ ਕੁਛ ਮਾਤਾ ਨਾਲ ਧੱਕਾ ਕਰਦੇ ਨੇ, ਮਾਤਾ ਨੂੰ ਪਤਾ ਹੀ ਹੈ, ਸਾਰੇ ਪਿੰਡ ਨੂੰ ਪਤਾ ਹੈ। ਰੋਟੀ ਵਿਚਾਰੀ ਦਰ ਦਰ ਭਟਕਦੀ ਫਿਰਦੀ ਹੈ। ਉਦਣ ਇਹਨੂੰ ਜਿੱਦਣ ਦਾ ਇਹ ਵਾਕਿਆ ਹੈ, ਮਾਤਾ ਨੂੰ ਨਹਾਉਂਦੀ ਨੂੰ ਬਾਥਰੂਮ ਚੋਂ ਨੰਗੀ ਕੱਢ ਕੇ ਬਾਹਰ।
ਬਾਰਿਸ਼ ਪੈਂਦੀ ਸੀ।
ਉਹ ਕਹਿੰਦੀ ਮੈਨੂੰ ਕੁੱਟਿਆ ਨਾ, ਬਿਲਕੁਲ ਝੂਠ ਹੈ। ਕਿਸੇ ਨੇ ਉਹਨੂੰ ਹੱਥ ਤੱਕ ਨਹੀਂ ਲਾਇਆ। ਪੁਲਿਸ ਆਈ ਆ ਪੁਲਿਸ ਸਟੇਸ਼ਨ ਤੋਂ, ਤਾਂ ਉਹਨੂੰ ਲੈ ਕੇ ਗਏ ਨੇ।
ਇਹ ਸਾਡੇ ਨਾਲ ਪਿੰਡ ਦੀਆਂ ਕੁਝ ਔਰਤਾਂ ਸੀਗੀਆਂ, ਬਜ਼ੁਰਗ ਮਾਤਾ ਸੀਗੀ, ਪੰਚਾਇਤ ਮੈਂਬਰ ਸੀਗੇ, ਜਿਹੜੇ ਕਹਿੰਦੇ ਕਿ ਔਰਤ ਵੱਲੋਂ ਜਿਹੜੀ ਬਜ਼ੁਰਗ ਮਾਤਾ ਉਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਨਾਲ ਵਾਲਾ ਕੈਮਰਾਮੈਨ ਕਹੂੰਗਾ ਇੱਕ ਵਾਰੀ ਇੱਧਰ ਦਿਖਾ ਦੇਵੇ, ਨਾਲ ਵਾਲਾ ਜਿਹੜਾ ਉਹਦਾ ਹਿੱਸਾ ਸੀ ਇੱਧਰ ਬਣਦਾ ਉਹ ਆਪਣਾ ਪਹਿਲਾਂ ਵੇਚ ਕੇ ਚਲੀ ਗਈ ਹੈ। ਮਾਤਾ ਦਾ ਹਿੱਸਾ ਸੀ, ਭਾਵੇਂ ਵਿਰਾਸਤ ਮਾਤਾ ਨੇ ਕਰਾ ਦਿੱਤੀ ਸੀ, ਪਰ ਹੁਣ ਕਹਿੰਦੇ ਉਹ ਵਿਰਾਸਤ ਵੀ ਅਸੀਂ ਤੁੜਵਾ ਦਿੱਤੀ ਹੈ ਤੇ ਚਾਹੁੰਦੇ ਨੇ ਕਿ ਇਹਨਾਂ ਦੇ ਘਰਾਂ ਦੇ ਵਿੱਚ ਉਹ ਨਾ ਰਹੇ। ਪੰਚਾਇਤ ਮੈਂਬਰ ਵੀ ਕਹਿੰਦੇ ਆ ਕਿ ਉਹ ਔਰਤ ਨੇ ਜਿੱਥੇ ਵੀ ਵਿਆਹ ਕਰਾਇਆ ਹੁਣ ਉੱਥੇ ਹੀ ਰਹੇ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀ।